ਦੋ ਮੰਜੀਆਂ ਇੱਕ ਜੰਗਲਾ ਵੇ, ਤੇਰਾ ਬੰਗਲਾ ਬਾਬਲ ਸੋਹਣਾ ਵੇ, ਤੇਰਾ ਬੰਗਲਾ ਬਾਬਲ ਸੋਹਣਾ। ਉਹ ਤੇਰਾ ਪਿੱਪਲ ਬੋਹੜ ਪੁਰਾਣਾ, ਪੀਂਘ ਦਾ ਟਾਹਣਾ ਕਿਤੇ ਨੀ ਹੋਣਾ। ਬਾਬਲਾ ਪੀਂਘ ਦਾ ਟਾਹਣਾ ਕਿਤੇ ਨੀ ਹੋਣਾ। ਤੇਰੇ ਖੇਤਾਂ ਦੇ ਵਿੱਚ ਛੱਲੀਆਂ ਵੇ, ਧੀਆਂ ਆਪਣੇ ਘਰਾਂ ਨੂੰ ਚੱਲੀਆਂ ਵੇ, ਜਿਵੇਂ ਹਵਾ 'ਚ ਲਗਰਾਂ ਬਾਬਲਾ ਵੇ, ਜਿਵੇਂ ਹਵਾ 'ਚ ਲਗਰਾਂ। ਮਾਂ ਕਹਿੰਦੀ ਸੀ ਸਾਨੂੰ ਝੱਲੀਆਂ ਲੈ, ਅੱਜ ਅਸੀਂ ਉੱਡ ਚੱਲੀਆਂ ਜਿਵੇਂ ਹਵਾ ਦੇ ਝੋਂਕੇ, ਬਾਬਲਾ ਵੇ ਜਿਵੇਂ ਹਵਾ ਦੇ ਝੋਂਕੇ। ਮੈਨੂੰ ਛੇਤੀ ਮਿਲਣ ਨੂੰ ਆਇਓ ਜੀ, ਨਾਲੇ ਦਿਓ ਟੱਬਰ ਦੀਆਂ ਖਬਰਾਂ। ਮੈਨੂੰ ਛੇਤੀ ਮਿਲਣ ਨੂੰ ਆਇਓ ਜੀ, ਨਾਲੇ ਦਿਓ ਟੱਬਰ ਦੀਆਂ ਖਬਰਾਂ। ਜਾਂਦੀ ਨੂੰ ਵੀਰਾ ਰੋਕ ਲਵੇ ਕੋਈ ਅੱਜ ਦਾ ਮੌਕਾ, ਬੋਚ ਲਵੇ ਤੇਰੀ ਭੈਣ ਵਾਸਤੇ ਪਾਵੇ, ਵੀਰਾ ਵੇ ਤੇਰੀ ਭੈਣ ਵਾਸਤੇ ਪਾਵੇ। ਮੈਨੂੰ ਛੇਤੀ ਮਿਲਣ ਨੂੰ ਆਇਓ ਵੇ, ਕਿਤੇ ਮੈਂ ਪਰਾਂ ਹੋ ਕੇ ਹਾਵੇ। ਮੈਨੂੰ ਛੇਤੀ ਮਿਲਣ ਨੂੰ ਆਇਓ ਵੇ, ਕਿਤੇ ਪਰਾਂ ਮੈਂ ਹੋ ਕੇ ਹਾਵੇ। ਸੁਣ ਲੈ ਮੇਰੀ ਭਾਬੀ ਨੀ, ਤੂੰ ਮੱਚਦੀ ਵਾਂਗ ਮਤਾਬੀ ਨੀ, ਨਣਦਾਂ ਚੱਲੀਆਂ ਸਹੁਰੇ। ਸੁਣ ਭਾਬੀ, ਨਣਦਾਂ ਚੱਲੀਆਂ ਸਹੁਰੇ। ਹੁਣ ਸਾਡਾ ਨੀ ਕੋਈ ਹੱਕ ਰਿਹਾ ਜੀ, ਮੇਰੇ ਹੋ ਗਏ ਫੇਰੇ। ਹੁਣ ਸਾਡਾ ਨੀ ਕੋਈ ਹੱਕ ਰਿਹਾ ਜੀ, ਮੇਰੇ ਹੋ ਗਏ ਫੇਰੇ। ਹੁਣ ਮੇਰਾ ਨਾ ਇੱਥੇ ਕੋਈ ਜ਼ੋਰ ਜੀ, ਅੱਜ ਹੋ ਗਈ ਮੈਂ ਕੋਈ ਹੋਰ ਜੀ, ਮੈਨੂੰ ਪਾ ਦਿਓ ਡੋਲੀ। ਹੁਣ ਮੇਰਾ ਨਾ ਇੱਥੇ ਕੋਈ ਜ਼ੋਰ ਜੀ, ਅੱਜ ਹੋ ਗਈ ਮੈਂ ਕੋਈ ਹੋਰ ਜੀ, ਮੈਨੂੰ ਪਾ ਦਿਓ ਡੋਲੀ। ਅੱਜ ਤੱਕ ਜੋ ਮੈਂ ਬੋਲਿਆ ਮਾਫ ਕਰੀਂ ਜੇ ਬਹੁਤਾ ਬੋਲੀ ਭਾਬੀ।
ਅੱਜ ਤੱਕ ਜੋ ਮੈਂ ਬੋਲਿਆ ਮਾਫ਼ ਕਰੀਂ ਜੇ ਬਹੁਤਾ ਬੋਲੀ ਭਾਬੀ। ਮੇਰਾ ਤੂੰ ਹੀ ਵੀਰ ਸਹਾਰਾ ਵੇ, ਭਾਵੇਂ ਦੇਈਂ ਨਾ ਕੋਈ ਸੰਧਾਰਾ ਵੇ, ਪਰ ਮਿਲਣੋਂ ਨਾ ਹਟ ਜੀ। ਮੇਰਾ ਤੂੰ ਹੀ ਵੀਰ ਸਹਾਰਾ ਵੇ, ਭਾਵੇਂ ਦੇਈਂ ਨਾ ਕੋਈ ਸੰਧਾਰਾ ਵੇ, ਪਰ ਮਿਲਣੋਂ ਨਾ ਹਟ ਜੀ। ਉਤਲਾ ਰੋਸਾ ਕੀ ਕਰੂੰ ਜੇ ਦਿਲੋਂ ਨਾ ਰੁੱਸ ਜੀ। ਸੁਣ ਅਮਲੀ ਦਿਆ ਜਾਇਆ ਵੇ, ਕਿਤੇ ਦਿਲੋਂ ਨਾ ਰੁੱਸ ਜੀ।